Ram Mandir ਦਾ ਜਿਹੜਾ ਉਦਘਾਟਨ ਹੋ ਰਿਹਾ, ਉਸ ਦੇ ਉੱਤੇ ਵੀ ਜਾਣਨਾ ਚਾਹਾਂਗੇ। ਤੁਹਾਨੂੰ ਕੋਈ ਕਾਰਡ ਕੂਡ ਆਇਆ? ਤੁਹਾਡੀ ਬੜੀ ਕਹਿੰਦੇ ਨੇੜਤਾ ਦੱਸੀ ਜਾਂਦੀ ਹੈ ਸੰਗਤ ਦੇ ਵਿੱਚੋਂ, ਬੜੇ ਇਲਜ਼ਾਮ ਲੱਗਦੇ ਨੇ ਤੁਹਾਡੇ ਦੇ ਉੱਤੇ ਕਿ ਬੀਜੇਪੀ ਦੇ ਨਾਲ ਨਾਤਾ ਹੈਗਾ। ਕੋਈ ਜਾਣ ਦੀ ਹੈਗੀ ਤਿਆਰੀ ਰਾਮ ਮੰਦਰ ਦੇ ਵਿੱਚ ਉਦਘਾਟਨ?
ਰਾਮ ਮੰਦਰ ਜਿਹੜਾ ਬਣ ਰਿਹਾ, ਸਾਡੇ ਸਨਾਤਨ ਵੀਰਾਂ ਨੂੰ ਮੁਬਾਰਕ ਆ। ਅਸੀਂ ਤਾਂ ਰਾਮ ਮੰਦਰ ਦੇ ਜਿੱਦਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬੜਾ ਇਨਸੈਂਟਿਵ ਲੈ ਕੇ ਉਹਨਾਂ ਨੇ ਬਣਾਇਆ, ਇਸੇ ਤਰੀਕੇ ਨਾਲ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਹਰ ਕੀ ਪੌੜੀ ਹਰਿਦੁਆਰ, ਗੁਰਦੁਆਰਾ ਡਾਂਗਮਰ ਸਾਹਿਬ ਤੇ ਗੁਰਦੁਆਰਾ ਮੰਗੂ ਮੱਠ ਵੀ ਇਸੇ ਤਰ੍ਹਾਂ ਸਥਾਪਿਤ ਕੀਤਾ ਜਾਵੇ। ਨਹੀਂ ਤਾਂ ਅਸੀਂ ਬਕਾਇਦਾ ਪੱਤਰ ਲਿਖ ਕੇ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਹੋਮ ਮਿਨਿਸਟਰ ਸਾਹਿਬ ਨੂੰ ਇਹ ਮੰਗ ਕਰਾਂਗੇ ਕਿ ਇਹ ਜਿਹੜੇ ਪਾਵਨ ਸਥਾਨ ਆ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਉਹ ਵੀ ਸਥਾਪਿਤ ਜਿਹੜੇ ਉਹ ਜ਼ਰੂਰ ਕੀਤੇ ਜਾਣ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਹੋਰਾਂ ਨੂੰ ਜਿਸ ਤਰੀਕੇ ਨਾਲ ਸ਼ਹਾਦਤ ਕੀਤੀ ਜਾਂਦੀ ਹੈ ਉਹਨਾਂ ਦੀ, ਜਿਸ ਤਰੀਕੇ ਨਾਲ ਉਹਨਾਂ ਦਾ ਬੰਦ-ਬੰਦ ਕੱਟਿਆ ਜਾਂਦਾ ਹੈ, ਤਾਂ ਰਿਪੋਰਟਾਂ ਦੇ ਵਿੱਚ ਵੀ ਉਹਨਾਂ ਨੂੰ ਭਗੌੜਾ ਕਰਾਰ ਕੀਤਾ ਹੋਇਆ, ਪਰ ਹਜੇ ਤੱਕ ਸਰਕਾਰ ਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਇਸ ਦੇ ਵਿੱਚ ਰਿਪੋਰਟਾਂ ਹੀ ਮੰਗੀਆਂ ਜਾ ਰਹੀਆਂ ਨੇ। ਐਸਜੀਪੀਸੀ ਵੀ ਕਿਤੇ ਨਾ ਕਿਤੇ ਕੰਨੀ ਕਤਰਾ ਰਹੀ ਹੈ। ਇਸ ਦੇ ਉੱਤੇ ਗੱਲਬਾਤ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪ੍ਰੋਗਰਾਮ ਉਲੀਕੇ ਗਏ ਨੇ। ਜਥੇਦਾਰ ਸਾਹਿਬ ਦੀ ਜਿਸ ਤਰੀਕੇ ਨਾਲ ਸ਼ਹਾਦਤ ਹੋਈ ਸੀਗੀ, ਨਾਢਾ ਸਾਹਿਬ ਦੀ ਸਿੱਖ ਸੰਗਤ ਜਿਹੜੀ ਆ ਮਨਾਉਣ ਜਾ ਰਹੀ ਹੈ, ਉਹਨਾਂ ਦੀ ਸ਼ਹਾਦਤ ਨੂੰ ਉਹ ਸਮਰਪਿਤ ਹੋਣਗੇ। ਸਾਡੇ ਨਾਲ bhaibaljitsinghdaduwal ਨੇ, ਤਮਾਮ ਮੈਂਬਰ ਸਮਾਨ ਨੇ ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰਿਆਣਾ। ਤਾਂ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਪਹਿਲਾਂ ਤਾਂ ਇਹ ਚੀਜ਼ਾਂ ਨੂੰ ਦੱਸੋ, ਜਿਸ ਤਰੀਕੇ ਦੇ ਨਾਲ ਭਾਈ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ, ਤਸ਼ੱਦਦ ਅਤਿਆਚਾਰ ਪੂਰਾ ਕੀਤਾ ਗਿਆ, ਉਹਨਾਂ ਨੂੰ ਮੁੱਖ ਰੱਖਦੇ ਹੋਏ ਇੱਕ ਪਾਸੇ ਤਾਂ ਸੰਗਤ ਇਨਸਾਫ ਲਈ ਗੁਹਾਰ ਲਗਾ ਰਹੀ ਹੈ ਕਿ ਇਨਸਾਫ ਦਿੱਤਾ ਜਾਵੇ, ਦੂਜੇ ਪਾਸੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ। ਇਹ ਲੜਾਈ ਕਾਨੂੰਨ ਤੌਰ ਤੇ ਕਿਵੇਂ ਪੂਰੀ ਹੋਏਗੀ, ਜਿਸ ਤਰੀਕੇ ਨਾਲ ਆਵਾਜ਼ ਜਿਹੜੀ ਹੈ ਚੁੱਕੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੇ ਸ਼ਹੀਦੀ ਦਿਹਾੜੇ ਸੰਬੰਧ 'ਚ ਸੰਗਤਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਜਿਵੇਂ ਇੱਕ ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸ਼ਹੀਦੀ ਦਿਹਾੜਾ ਮਨਾਇਆ ਗਿਆ ਇਕੱਤੀ ਸਾਲਾਂ ਬਾਅਦ ਕੌਮ ਵੱਲੋਂ, ਪੰਥ ਵੱਲੋਂ, ਦਸ ਜਨਵਰੀ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ ਵਿਖੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਨਾਇਆ ਗਿਆ। ਹੁਣ ਇਸੇ ਤਰ੍ਹਾਂ ਪੱਚੀ ਜਨਵਰੀ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਦੀਆਂ ਸਿੱਖ ਸੰਗਤਾਂ ਦੇ ਵੱਲੋਂ ਗੁਰਦੁਆਰਾ ਨਾਢਾ ਸਾਹਿਬ ਵਿਖੇ ਇਹ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਪਰਿਵਾਰ ਨੂੰ ਸਨਮਾਨਿਤ ਕੀਤਾ ਜਾਊਗਾ ਤੇ ਕਾਨੂੰਨੀ ਲੜਾਈ ਦਾ ਅੱਗੇ ਅਹਿਦ ਕੀਤਾ ਜਾਊਗਾ ਕਿ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਪੰਥ ਦੇ ਮੋਢੇ ਨਾਲ ਮੋਢਾ ਜੋੜ ਕੇ ਜੋ ਵੀ ਲੀਗਲ ਟੀਮ ਬਣੀ ਆ, ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਹੈਗਾ ਸ਼ਹੀਦਾਂ ਦੇ ਸ਼ਹਾਦਤ ਦਾ ਇਨਸਾਫ ਜਿਹੜਾ ਉਹ ਲਿਆ ਜਾਊਗਾ। ਔਰ ਇਹਦੇ ਵਾਸਤੇ ਪੰਥ ਦੀ ਇੱਕ ਮੁੱਠਤਾ ਜਿਸ ਤਰੀਕੇ ਦੇ ਨਾਲ ਹੁਣ ਜਥੇਬੰਦੀਆਂ ਪਹਿਲਾਂ ਇੱਕ ਜਨਵਰੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਇਕੱਤਰ ਹੋਈਆਂ, ਫਿਰ ਪੰਦਰਾਂ ਜਨਵਰੀ ਨੂੰ, ਫਿਰ ਦਸ ਜਨਵਰੀ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ ਇਕੱਤਰ ਹੋਈਆਂ, ਇਸੇ ਤਰ੍ਹਾਂ ਪੱਚੀ ਜਨਵਰੀ ਨੂੰ ਇੱਥੇ ਇਕੱਤਰ ਹੋਣਗੀਆਂ। ਅਗਾਂਹ ਵੀ ਪ੍ਰੋਗਰਾਮ ਉਲੀਕੇ ਗਏ ਆ ਤੇ ਉਲੀਕੇ ਜਾਣੇ ਆ। ਜਥੇਦਾਰ ਕੌਂਕੇ ਸਾਹਿਬ ਤੇ ਹੋਰ ਸਿੱਖ ਨੌਜਵਾਨਾਂ ਦੇ ਕਤਲਾਂ ਦਾ ਹਿਸਾਬ ਕਿਤਾਬ ਜਿਹੜਾ ਉਹ ਲਿਆ ਜਾਊਗਾ ਕਿ ਜਿਸ ਤਰ੍ਹਾਂ ਪਹਿਲਾਂ ਵੀ ਦੋਸ਼ੀਆਂ ਨੂੰ ਕਾਨੂੰਨ ਦੇ ਕਟਹਿਰੇ 'ਚ ਖੜ੍ਹਾ ਕੀਤਾ ਗਿਆ ਤੇ ਇਸੇ ਤਰੀਕੇ ਨਾਲ ਇਹਨਾਂ ਦੋਸ਼ੀਆਂ ਨੂੰ ਕਾਨੂੰਨ ਦੇ ਕਟਹਿਰੇ 'ਚ ਖੜ੍ਹਾ ਕਰਨ ਵਾਸਤੇ ਜਿਹੜਾ ਹੈਗਾ ਉਹ ਕਾਨੂੰਨੀ ਲੜਾਈ ਲੜੀ ਜਾਊਗੀ। ਤੇ ਨਾਲ ਹੀ ਧਾਰਮਿਕ ਲੜਾਈ, ਜਿਨ੍ਹਾਂ ਨੇ ਇਹ ਕਤਲਾਂ ਦੀ ਰਿਪੋਰਟਾਂ ਨੂੰ, ਜਾਂਚ ਕਮਿਸ਼ਨਾਂ ਦੀ ਰਿਪੋਰਟਾਂ ਨੂੰ, ਬੀਪੀ ਤਿਵਾੜੀ ਦੀ ਰਿਪੋਰਟ ਨੂੰ ਦਬਾ ਕੇ ਰੱਖਿਆ, ਲੁਕਾ ਕੇ ਰੱਖਿਆ, ਦੋਸ਼ੀਆਂ ਨੂੰ ਬਚਾਇਆ, ਉਹਨਾਂ ਤੇ ਵੀ ਧਾਰਮਿਕ ਕਾਰਵਾਈ ਕਰਾਉਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੀ ਅਪੀਲ ਜਥੇਬੰਦੀਆਂ ਨੇ ਕੀਤੀ ਆ, ਉਹਨੂੰ ਅਗਾਂਹ ਜਿਹੜਾ ਹੈਗਾ ਉਹ ਕਾਰਵਾਈ ਨੂੰ ਵਧਾਇਆ ਜਾਊਗਾ।
ਭਾਈ ਸਾਹਿਬ ਜੀ, ਇਸ ਦੇ ਵਿੱਚ ਇਹ ਵੀ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਲਗਾਤਾਰ ਸਵਾਲ ਚੁੱਕ ਰਹੇ ਹੋ, ਸਿੱਖ ਸੰਗਤ ਸਵਾਲ ਚੁੱਕ ਰਹੀ ਹੈ ਕਿ ਬਾਦਲ ਸਰਕਾਰ ਨੇ ਜਿਹੜਾ ਇਨਸਾਫ ਨਹੀਂ ਦਵਾਇਆ, ਕਾਂਗਰਸ ਸਰਕਾਰ ਨੇ ਅੱਤਿਆਚਾਰ ਕੀਤਾ, ਇਸ ਤਰੀਕੇ ਨਾਲ ਚੀਜ਼ਾਂ ਹੋਈਆਂ, ਕੈਪਟਨ ਸਾਹਿਬ ਵੀ ਰਹੇ। ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਰਿਹਾ ਕਿ ਮਨਜੀਤ ਸਿੰਘ ਜੀ ਕੇ ਕਹਿੰਦੇ ਨਜ਼ਰ ਆਏ ਕਿ ਇਹ ਤਾਂ ਕੂੜ ਪ੍ਰਚਾਰ ਕੀਤਾ ਜਾ ਰਿਹਾ, ਕੋਈ ਫੈਕਟ ਨਹੀਂ ਹੈਗਾ, ਅਸਲ ਫੈਕਟ ਕੁਝ ਹੋਰ ਨੇ, ਐਵੇਂ ਮਾਰੀ ਜਾ ਰਿਹਾ ਕਹਿੰਦੇ ਇਹ ਤਾਂ।
ਦੇਖੋ, ਜਿਹੜੇ ਕੱਲ੍ਹ ਤੱਕ ਬਾਦਲਾਂ ਨੂੰ ਗਾਲਾਂ ਕੱਢ ਰਹੇ ਸੀਗੇ ਤੇ ਅੱਜ ਬਾਦਲਾਂ ਦੇ ਨਾਲ ਚਲੇ ਗਏ, ਉਹਨਾਂ ਬਾਰੇ ਮੈਂ ਕੀ ਹੁਣ ਕਹਾਂ, ਇਹ ਤਾਂ ਉਹੀ ਜਵਾਬ ਦੇ ਸਕਦੇ ਆ ਕਿ ਅੱਜ ਮੈਨੂੰ ਨਹੀਂ ਪਤਾ ਕਿ ਉਹਨਾਂ ਨੂੰ ਬਾਦਲ ਕਿਉਂ ਮਿੱਠੇ ਲੱਗਣ ਲੱਗ ਗਏ ਆ। ਉਹਨਾਂ ਦੀਆਂ ਸਟੇਟਮੈਂਟਾਂ ਤੁਸੀਂ ਪੜ੍ਹ ਲਓ, ਜਿਹੜੇ ਬਾਦਲਾਂ ਨੂੰ ਮਣ ਮਣ ਦੀਆਂ ਗਾਲਾਂ ਕੱਢ ਰਹੇ ਸੀ ਕਿ ਇਹ ਸੌਦਾ ਸਾਧ ਦੇ ਦੋਸ਼ੀ ਹੈ, ਬਰਗਾੜੀ ਦੇ ਦੋਸ਼ੀ ਹੈ, ਗੁਰੂ ਸਾਹਿਬ ਦੇ ਸਰੂਪਾਂ ਦੇ ਦੋਸ਼ੀ ਹੈ, ਉਹਨਾਂ ਦੀਆਂ ਵੀਡੀਓ ਤੁਸੀਂ ਕੱਢ ਲਿਓ। ਮੈਂ ਤਾਂ ਸਨਮਾਨ ਤੇ ਸਤਿਕਾਰ ਹੀ ਕਰ ਸਕਦਾ ਕਿਉਂਕਿ ਉਹ ਸਿੱਖ ਸੰਸਥਾ ਦੇ ਸਾਬਕਾ ਪ੍ਰਧਾਨ ਵੀ ਆ, ਪਰ ਉਹਨਾਂ ਤੋਂ ਹੀ ਇਹ ਜਵਾਬ ਲਿਆ ਜਾ ਸਕਦਾ ਵੀ ਅੱਜ ਬਾਦਲ ਦੁੱਧ ਧੋਤੇ ਕਿਵੇਂ ਹੋ ਗਏ, ਅੱਜ ਕਿਵੇਂ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਲਿਆ। ਤੇ ਉਹ ਵੀ ਜਿਹੜੇ ਤੁਹਾਨੂੰ ਚੋਰ ਕਹਿੰਦੇ ਸੀਗੇ ਕੱਲ੍ਹ ਤੱਕ, ਸੁਖਬੀਰ ਸਿੰਘ ਬਾਦਲ ਨੇ ਮਨਜੀਤ ਸਿੰਘ ਜੀਕੇ ਨੂੰ ਚੋਰ ਤੱਕ ਆਖਿਆ, ਗੋਲਕ ਚੋਰ ਆਖਿਆ, ਪਰਚੇ ਤੱਕ ਦਰਜ ਕਰਾਏ। ਅੱਜ ਉਹ ਬਾਦਲਾਂ ਦੀ ਪੈੜ 'ਚ ਪੈੜ ਕਿਵੇਂ ਰੱਖਣ ਲੱਗ ਗਏ, ਇਹਦੇ 'ਚ ਤਾਂ ਜੀਕੇ ਸਾਹਿਬ ਹੀ ਦੱਸ ਸਕਦੇ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ।
ਕੀ ਸਿੱਖ ਸੰਗਤ ਕੂੜ ਪ੍ਰਚਾਰ ਕਰ ਰਹੀ ਹੈ ਬਾਦਲਾਂ ਦੇ ਖਿਲਾਫ ਕਿ ਇਸ ਤਰੀਕੇ ਨਾਲ ਹੋਇਆ, ਪੰਥਕ ਪਾਰਟੀ ਨੇ ਇਸ ਤਰੀਕੇ ਨਾਲ ਇਹ ਚੀਜ਼ਾਂ ਹੋਈਆਂ ਨੇ? ਕੀ ਕੀ
ਆਵਾਜ਼ੇ ਖਲਕ ਆਵਾਜ਼ੇ ਖਲਕ ਨਗਾੜਾ ਏ ਖੁਦਾ, ਜਿਹੜੀ ਸੰਗਤ ਦੀ ਆਵਾਜ਼ ਆ ਉਹ ਤਾਂ ਸੱਚਾਈ ਆ। ਸੰਗਤ ਕੋਈ ਕੂੜ ਪ੍ਰਚਾਰ ਥੋੜ੍ਹੀ ਕਰ ਰਹੀ ਹੈ। ਸੰਗਤ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਕਿ ਜੋ ਬਾਦਲਾਂ ਦੇ ਰਾਜ ਦੇ ਵਿੱਚ ਜੋ ਕੁਝ ਹੋਇਆ ਪੰਥ ਦੇ ਨਾਲ, ਪੰਜਾਬ ਨਾਲ ਧਰੋਹ ਕਮਾਇਆ ਗਿਆ, ਉਹੀ ਕਹਿ ਰਿਹਾ। ਤਾਂ ਹੀ ਪੰਥ ਪੁੱਛ ਰਿਹਾ ਵੀ ਜਦੋਂ ਤੁਸੀਂ ਰਾਜ ਭਾਗ ਸੀ ਉਦੋਂ ਇਹਨਾਂ ਨੂੰ ਇਨਸਾਫ ਕਿਉਂ ਨਾ ਦਵਾਇਆ, ਉਦੋਂ ਕੌਂਕੇ ਪਿੰਡ ਨਜ਼ਰ ਕਿਉਂ ਨਾ ਆਇਆ, ਅੱਜ ਕੌਂਕੇ ਪਿੰਡ ਨਜ਼ਰ ਕਿਵੇਂ ਆ ਗਿਆ? ਸੋ ਇਸ ਕਰਕੇ ਸੰਗਤ ਦਾ ਇਹ ਕੂੜ ਪ੍ਰਚਾਰ ਨਹੀਂ, ਸੰਗਤ ਤਾਂ ਸਵਾਲ ਕਰ ਰਹੀ ਹੈ, ਤਾਂ ਹੀ ਸੰਗਤ ਅੱਜ ਇਹਨਾਂ ਨੂੰ ਹਾਸ਼ੀਏ ਤੇ ਲੈ ਕੇ ਆ ਗਈ ਆ, ਕਿਉਂਕਿ ਇਹਨਾਂ ਪੰਥ ਦੇ ਨਾਲ ਜਿਹੜਾ ਪੰਜਾਬ ਦੇ ਨਾਲ ਬਹੁਤ ਧਰੋਹ ਕਮਾਇਆ। ਇਹਨਾਂ ਨੇ ਕਤਲੇਆਮ ਦਾ ਇਨਸਾਫ ਨਹੀਂ ਦਿੱਤਾ, ਸਗੋਂ ਕਾਤਲਾਂ ਨੂੰ ਉੱਚੇ ਅਹੁਦੇ ਦੇ ਕੇ ਸੈਣੀ ਵਰਗਿਆਂ ਨੂੰ ਨਵਾਜਿਆ।
ਜੇ ਅਗਰ ਰਿਪੋਰਟ ਸਾਹਮਣੇ ਨਾ ਆਉਂਦੀ ਇਸ ਤਰੀਕੇ ਦੇ ਨਾਲ ਕਿ ਤਿਵਾੜੀ ਸਾਹਿਬ ਦੀ ਰਿਪੋਰਟ ਜਨਤਕ ਹੋ ਜਾਵੇ, ਕਿੰਨਾ ਸਮਾਂ ਬੀਤ ਗਿਆ, ਤਾਂ ਕੀ ਲੱਗਦਾ ਕਿ ਉਸ ਤਰੀਕੇ ਦੇ ਨਾਲ ਭਾਈ ਸਾਹਿਬ ਜੀ ਦੇ ਹੋਰਾਂ ਦੇ ਘਰ ਜਾਂਦੇ, ਪਰਿਵਾਰ ਨੂੰ ਮੁਲਾਕਾਤ ਹੁੰਦੀ, ਬਾਦਲ ਸਾਹਿਬ ਵੀ ਕਹਿੰਦੇ, ਸੁਖਬੀਰ ਸਿੰਘ ਬਾਦਲ, ਕਿ ਜੋ ਅਣਜਾਣੇ 'ਚ ਹੋਈਆਂ ਨੇ ਗਲਤੀਆਂ ਮਾਫ ਕਰੋ, ਕੀ ਹੋ ਸਕਦਾ ਸੀ ਇਹ ਸਿਨੈਰੀਓ ਹੋ ਸਕਦਾ ਸੀ?
ਦੇਖੋ, ਗਲਤੀਆਂ ਦੀ ਮੁਆਫੀ ਤਾਂ ਹੁੰਦੀ ਆ, ਪੰਥ ਵਿੱਚ ਮੁਆਫੀ ਦਾ ਕਨਸੈਪਟ ਹੈਗਾ, ਪਰ ਗੁਨਾਹਾਂ ਦੀ ਮਾਫੀ ਨਹੀਂ, ਗੁਨਾਹਾਂ ਦੀ ਤੇ ਸਜ਼ਾ ਹੀ ਹੁੰਦੀ ਆ। ਜਿਸ ਤਰ੍ਹਾਂ ਪੰਥ ਤੇ ਪੰਜਾਬ ਨੇ ਪਹਿਲਾਂ ਦਿੱਤੀ ਸਿਆਸੀ ਤੌਰ ਤੇ, ਇਸੇ ਤਰ੍ਹਾਂ ਧਾਰਮਿਕ ਤੌਰ ਤੇ ਵੀ ਅਸੀਂ ਸਜ਼ਾ ਜਿਹੜੀ ਆ ਉਹਨਾਂ ਵਾਸਤੇ ਮੰਗਦੇ, ਕਿਉਂਕਿ ਇਹ ਗਲਤੀਆਂ ਨਹੀਂ, ਇਹ ਗੁਨਾਹ ਨੇ ਬਾਦਲ ਪਰਿਵਾਰ ਦੇ ਜਿਹੜੇ ਪੰਥ ਤੇ ਪੰਜਾਬ ਦੇ ਨਾਲ ਉਹਨਾਂ ਨੇ ਧਰੋਹ ਕਮਾਇਆ, ਇਹਦਾ ਹਿਸਾਬ ਕਿਤਾਬ ਜਿਹੜਾ ਉਹ ਪੂਰਾ ਹੋਣਾ ਚਾਹੀਦਾ।
ਭਾਈ ਸਾਹਿਬ ਜੀ, ਅਖੀਰਲਾ ਸਵਾਲ, Ram Mandir ਦਾ ਜਿਹੜਾ ਉਦਘਾਟਨ ਹੋ ਰਿਹਾ ਉਸ ਦੇ ਉੱਤੇ ਵੀ ਜਾਣਨਾ ਚਾਹਾਂਗੇ, ਤੁਹਾਨੂੰ ਕੋਈ ਕਾਰਡ ਕੂਡ ਆਇਆ? ਤੁਹਾਡੀ ਬੜੀ ਕਹਿੰਦੇ ਨੇੜਤਾ ਦੱਸੀ ਜਾਂਦੀ ਹੈ ਸੰਗਤ ਦੇ ਵਿੱਚੋਂ, ਬੜੇ ਇਲਜ਼ਾਮ ਲੱਗਦੇ ਨੇ ਤੁਹਾਡੇ ਦੇ ਉੱਤੇ ਕਿ ਬੀਜੇਪੀ ਦੇ ਨਾਲ ਨਾਤਾ ਹੈਗਾ, ਕੋਈ ਜਾਣ ਦੀ ਹੈਗੀ ਤਿਆਰੀ Ram Mandir ਦੇ ਵਿੱਚ ਉਦਘਾਟਨ?
ਦੇਖੋ, Ram Mandir ਜਿਹੜਾ ਬਣ ਰਿਹਾ, ਸਾਡੇ ਸਨਾਤਨ ਵੀਰਾਂ ਨੂੰ ਮੁਬਾਰਕ ਆ। ਅਸੀਂ ਤਾਂ ਰਾਮ ਮੰਦਰ ਦੇ ਜਿੱਦਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬੜਾ ਇਨਸੈਂਟਿਵ ਲੈ ਕੇ ਉਹਨਾਂ ਨੇ ਬਣਾਇਆ, ਅਸੀਂ ਤਾਂ ਪੰਥ ਵੱਲੋਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਹਰ ਕੀ ਪੌੜੀ ਹਰਿਦੁਆਰ, ਗੁਰਦੁਆਰਾ ਡਾਂਗਮਰ ਸਾਹਿਬ ਤੇ ਗੁਰਦੁਆਰਾ ਮੰਗੂ ਮੱਠ ਵੀ ਇਸੇ ਤਰ੍ਹਾਂ ਸਥਾਪਿਤ ਕੀਤਾ ਜਾਵੇ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਮੁਲਾਕਾਤ ਹੋਈ ਤੇ ਮੁਲਾਕਾਤ ਕਰਕੇ, ਨਹੀਂ ਤਾਂ ਅਸੀਂ ਬਕਾਇਦਾ ਪੱਤਰ ਲਿਖ ਕੇ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਹੋਮ ਮਿਨਿਸਟਰ ਸਾਹਿਬ ਨੂੰ ਇਹ ਮੰਗ ਕਰਾਂਗੇ ਕਿ ਇਹ ਜਿਹੜੇ ਪਾਵਨ ਸਥਾਨ ਆ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਉਹ ਵੀ ਸਥਾਪਿਤ ਜਿਹੜੇ ਆ ਉਹ ਜ਼ਰੂਰ ਕੀਤੇ ਜਾਣ।
ਜੀ, ਬਹੁਤ ਸ਼ੁਕਰੀਆ। bhaibaljitsinghdaduwal ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ ਜਿਸ ਤਰੀਕੇ ਦੇ ਨਾਲ ਭਾਈ ਗੁਰਦੇਵ ਸਿੰਘ ਕੌਂਕੇ ਹੋਰਾਂ ਨੂੰ ਸ਼ਹੀਦ ਕੀਤਾ ਗਿਆ ਉਸ ਬਾਰੇ ਪ੍ਰੋਗਰਾਮ ਰੱਖੇ ਗਏ ਨੇ, ਜਿਸ ਤਰੀਕੇ ਨਾਲ ਪਿੱਛੇ ਜਨਵਰੀਆਂ ਦੇ ਵਿੱਚ ਹੋਏ ਨੇ, ਤਾਂ ਨਾਡਾ ਸਾਹਿਬ ਗੁਰਦੁਆਰੇ ਦੇ ਵਿੱਚ ਵੀ ਪੱਚੀ ਜਨਵਰੀ ਨੂੰ ਜਿਹੜਾ ਪ੍ਰੋਗਰਾਮ ਹੋਏਗਾ ਉਸ ਦੇ ਵਿੱਚ ਸੰਗਤ ਨੂੰ ਖਾਸ ਤੌਰ ਤੇ ਅਪੀਲ ਕੀਤੀ ਹੈ ਕਿ ਇੱਥੇ ਵੱਧ ਤੋਂ ਵੱਧ ਪਹੁੰਚੋ, ਉਹਨਾਂ ਦੇ ਇਨਸਾਫ ਦੇ ਲਈ ਵੀ ਅੱਗੇ ਜਿਹੜੇ ਕਾਨੂੰਨਨ ਤੌਰ ਤੇ ਲੜਾਈ ਲੜੀ ਜਾਏਗੀ। ਨਾਲ ਦੀ ਨਾਲ ਰਮ- ਰਾਮ ਮੰਦਰ ਨੂੰ ਲੈ ਕੇ ਵੀ ਇਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਉੱਥੇ ਸਨਾਤਨੀ ਜਾ ਰਹੇ ਨੇ, ਹਿੰਦੂ ਵੀਰ ਜਾ ਰਹੇ ਨੇ, ਉਹਨਾਂ ਨੂੰ ਮੁਬਾਰਕ ਹੈ। ਤਾਂ ਜੋ ਗੁਰਦੁਆਰਾ ਗਿਆਨ ਗੋਦੜੀ ਢਾਇਆ ਗਿਆ ਸੀ ਉਸ ਬਾਰੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਪੱਤਰ ਲਿਖਾਂਗੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਹੋਏਗਾ। ਕੈਮਰਾ ਸਹਿਯੋਗ ਦੇ ਸੀ ਜਗਜੀਤ, ਧੰਨਵਾਦ।